ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਲੱਗੀ ਸੀ ਜੀ ਦੁਪਹਿਰ ਵਾਲੀ ਚਾਹ ਬਣਾਉਣ। ਮੰਮੀ ਤੇ ਡੈਡੀ ਦੋਨੋਂ ਗਏ ਹੋਏ ਨੇ, ਉਹਨਾਂ ਨੂੰ ਕੰਮ ਸੀਗਾ ਜ਼ਰੂਰੀ ਇੱਕ, ਉਹ ਗਏ ਨੇ ਜੀ ਉੱਥੇ। ਫਿਰ ਚਾਹ ਮੈਂ ਇਕੱਲੀ ਸੀਗੀ, ਮੈਂ ਕਿਹਾ ਵੀ ਚੱਲ ਬਣਾ ਕੇ ਪੀਂਦੇ ਹਾਂ ਤੇ ਬਾਕੀ ਫਿਰ ਦੇਖਦੇ ਹਾਂ ਜੀ ਸ਼ਾਮ ਦੀ ਤਿਆਰੀ। ਵੈਸੇ ਸ਼ਾਮ ਲਈ ਸਾਡੇ ਜੋਗੀ ਦਾਲ ਪਈ ਸੀ, ਤਾਂ ਕਰਕੇ ਫਿਰ ਮੈਨੂੰ ਇਹ ਸੀ ਵੀ ਜੇ ਸ਼ਾਮ ਦਾ ਸਰ ਗਿਆ ਤੇ ਸੁਬਾਹ ਫਿਰ ਦੇਖ ਲਾਂਗੇ ਜੀ। ਪੀ ਕੇ ਫਿਰ ਦੇਖ ਕੇ ਆਉਂਦੀ ਹਾਂ ਬਾਹਰ ਵੀ ਮੇਥਿਆਂ ਵਾਲੀਆਂ ਬਣਾਉਂਗੀ ਜਾਂ ਤਾਂ ਫਿਰ ਸਵੇਰੇ। ਮੇਥਿਆਂ ਵਾਲੀਆਂ ਟਿਫਨ ਦੇ ਵਿੱਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਨਾ, ਜੇ ਤਾਂ ਕਣਕ ਦੀਆਂ ਚ ਪਾਈਆਂ ਹੋਣ ਫਿਰ ਤਾਂ ਥੋੜ੍ਹੀਆਂ ਜਿਹੀਆਂ ਸੌਖੀਆਂ ਨੇ, ਪਰ ਇਹ ਆ ਵੀ ਮੱਕੀ ਦੀਆਂ ਫਿਰ ਠੰਡੀਆਂ ਹੋਈਆਂ ਸਵਾਦ ਨਹੀਂ ਲੱਗਦੀਆਂ, ਤਾਂ ਕਰਕੇ ਮੂਲੀਆਂ ਦੇਖ ਕੇ ਆਉਂਦੀ ਹਾਂ। ਜੇ ਮੂਲੀਆਂ ਵਧੀਆ ਹੋਈਆਂ ਫਿਰ ਮੂਲੀਆਂ ਵਾਲੇ ਬਣਾ ਲਾਂਗੇ ਜੀ ਪਰੌਂਠੇ। ਬਟ ਫਿਲਹਾਲ ਹੁਣ ਪਹਿਲਾਂ ਪੀ ਲਈਏ ਚਾਹ, ਕਿਉਂਕਿ ਫਤਿਹ ਵੀ ਆਉਣ ਵਾਲਾ ਹੀ ਆ, ਤਾਂ ਕਰਕੇ ਫਿਰ ਮੈਨੂੰ ਇਹ ਸੀ ਮੈਂ ਆਪਦੀ ਬਣਾਈ ਸੀ, ਵਿੱਚ ਉਹਦੀ ਵੀ ਬਣਾ ਲਈ ਵੀ ਉਹ ਵੀ ਪੀ ਲੂਗਾ, ਸਾਡਾ ਦੋਨਾਂ ਦਾ ਹੀ ਸਰਜੂ। ਹੁਣ ਚਾਹ ਪੀ ਕੇ ਫਿਰ ਤੁਹਾਨੂੰ ਮਿਲਦੇ ਆ। ਕੱਖ ਖਾ ਕੇ ਹੋ ਗਈਆਂ ਵਿਹਲੀ। ਇਹ ਹੋ ਜਾਂਦਾ ਵੀ ਕਹਿੰਦੇ ਹੁੰਦੇ ਨੇ ਜੇ ਇਹਨਾਂ ਨੂੰ ਰੱਖਣਾ ਹੈ ਘਰ 'ਚ ਤਾਂ ਫਿਰ ਜ਼ਿੰਮੇਵਾਰੀਆਂ ਤਾਂ ਇਹਨਾਂ ਦੀਆਂ ਚੱਕਣੀਆਂ ਹੀ ਪੈਣੀਆਂ ਨੇ ਜੀ। ਜਿਵੇਂ ਤੁਹਾਨੂੰ ਦੱਸਿਆ ਨਾ ਵੀ ਮੰਮੀ ਹੁਣੀ ਗਏ ਹੋਏ ਸੀ, ਤਾਂ ਕਰਕੇ ਫਿਰ ਇਹ ਸੀ ਕੱਖ ਵਗੈਰਾ ਚਲੋ ਪਾਤੇ ਸੀ, ਹੁਣ ਇਹ ਜਾਣਗੀਆਂ ਅੰਦਰ, ਫਿਰ 4, 4:30 ਵਜੇ ਫਿਰ ਕਰਾਂਗੇ ਇਹਨਾਂ ਨੂੰ ਅੰਦਰ। ਹੈਲੋ ਕਰੋ, ਇਹਨੂੰ ਤੇ ਮੂੰਹ 'ਚ ਪਾਉਣ ਨੂੰ ਚਾਹੀਦਾ ਸਾਰਾ ਕੁਛ। 4:30 ਹੋ ਗਏ, ਫਿਰ ਚਾਹ ਚੂਹ ਜਿਹੀ ਪੀ ਕੇ ਫਿਰ ਥੋੜ੍ਹੀ ਜਿਹੀ ਦੇਰ ਰੈਸਟ ਕਰਨ ਲੱਗ ਗਈ ਸੀ। ਫਤਿਹ ਆ ਕੇ ਸੌਂ ਗਿਆ ਸੀਗਾ, ਅੱਜ ਉਹਨੂੰ ਵੀ ਨੀਂਦ ਆ ਗਈ। ਹੁਣ ਆਈ ਸੀ ਮੈਂ ਪਿਛਲੇ ਵਿਹੜੇ 'ਚ, ਮੈਂ ਕਿਹਾ ਵੀ ਚੱਲ ਦੇਖਦੀ ਹਾਂ, ਤੁਹਾਨੂੰ ਦੱਸਦੀ ਸੀਗੀ ਵੀ ਮੂਲੀਆਂ ਦੇਖ ਕੇ ਲੈ ਕੇ ਆਉਂਦੀ ਹਾਂ, ਬਟ ਮੈਨੂੰ ਲੱਗਦੀਆਂ ਤਾਂ ਹੈ ਨਹੀਂ ਗੀਆਂ ਵੀ ਹੈਗੀਆਂ ਨੇ ਜਾਂ ਨਹੀਂ, ਇਹ ਤਾਂ ਦੇਖ ਕੇ ਹੀ ਪਤਾ ਲੱਗੂ, ਕਿਉਂਕਿ ਵੱਡੀਆਂ ਕਾਫੀ ਜਿਵੇਂ ਪੱਕ ਗਈਆਂ ਹੁੰਦੀਆਂ ਨੇ ਇੱਦਾਂ ਹੋ ਗਈਆਂ ਜੀ। ਇੱਕ ਮਿੰਟ ਤੁਹਾਨੂੰ ਦਿਖਾਉਂਦੀ ਹਾਂ।
ਮੇਥੇ ਬਹੁਤ ਸੋਹਣੇ ਹੋਏ ਹੋਏ ਨੇ। ਲਸਣ ਜਿਹੜਾ ਤੁਹਾਨੂੰ ਛੋਟਾ ਸੀ ਉਦੋਂ ਜਦ ਤੁਹਾਨੂੰ ਦਿਖਾਇਆ ਸੀਗਾ। ਦੇਖੋ ਧਨੀਆ ਤੇ ਆ ਇਸ ਵਾਰ ਆਪਣੇ ਬਾਥੂ ਬਹੁਤ ਹੋ ਗਿਆ ਹਨਾ। ਸਾਗ ਸੂਗ ਜਿਹਾ ਖਤਮ ਹੀ ਹੋ ਗਿਆ। ਚਲ ਦੇਖਦੀ ਹਾਂ ਮੈਂ। ਇਸ ਵਾਰ ਆਪਣਾ ਸਾਰਾ ਹੀ ਧਨੀਆ ਬਹੁਤ ਵਧੀਆ ਹੋਇਆ, ਜਿਹੜਾ ਉਧਰ ਲਾਇਆ ਹੋਇਆ ਸੀ ਉਹ ਵੀ ਵਧੀਆ ਸੀ। ਮੈਂ ਕਿਹਾ ਮੇਥੇ ਵਾਲੀਆਂ ਰੋਟੀਆਂ ਦਾ ਸਵਾਦ ਨਹੀਂ ਲੱਗਣੀਆਂ ਹਨਾ, ਸਕੂਲ 'ਚੋਂ ਤਾਂ ਠੰਡੀਆਂ ਹੋ ਜਾਣਗੀਆਂ।
ਨਾ ਲੱਗਣਗੀਆਂ।
ਫਿਰ ਗਰਮ ਨਹੀਂ ਹੋਣੀਆਂ ਰਹਿਣੀਆਂ ਉਹ, ਤਾਂ ਕਹਿੰਦੀ ਫਿਰ ਵੀ ਟਿਫਨ 'ਚ ਠੰਡੀ ਤਾਂ ਹੋ ਹੀ ਜਾਣੀ ਆ ਉਹ ਤਾਂ। ਹੁਣ ਮੂਲੀਆਂ ਦੇਖੋ ਸਾਰੀਆਂ ਹੀ ਪੱਕ ਗਈਆਂ। ਹਾਂ, ਛੋਟੀਆਂ। ਇੱਥੇ ਲੱਗੀ ਸੀ ਮੈਂ ਪਨੀਰ ਦੀ ਭੁਰਜੀ ਬਣਾਉਣ। ਆਟਾ ਗੁੰਨ ਕੇ ਰੱਖ ਲਿਆ। ਇੱਕ ਸਾਈਡ ਤੇ ਪਨੀਰ ਬਣਨਾ ਰੱਖਿਆ ਹੋਇਆ, ਕਿਉਂਕਿ ਬਣਾਇਆ ਹੋਇਆ ਤਾਂ ਹੈ ਨਹੀਂ ਸੀ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਦਾਲ ਬਣੀ ਹੋਈ ਸੀ ਮੇਰੇ ਕੋਲ, ਪਰ ਫਤਿਹ ਨੂੰ ਇਹ ਹੋ ਗਿਆ, ਕਹਿੰਦਾ ਮੰਮਾ ਦਾਲ ਦੇ ਨਾਲ ਨਾ ਵੀ ਪਨੀਰ ਦੀ ਭੁਰਜੀ ਬਣਾ ਲਓ। ਨਾਲੇ ਇਹ ਸੀ ਵੀ ਜਿਹੜੀ ਦਾਲ ਆ ਉਹਨੂੰ ਵੀ ਹਲਕਾ ਜਿਹਾ ਤੜਕਾ ਲਗਾ ਲੈਂਦੇ ਆਪਾਂ। ਵੈਸੇ ਤਾਂ ਇਹ ਸੀ ਵੀ ਇੰਨੀ ਕੋਈ ਲੋੜ ਤਾਂ ਹੈ ਨਹੀਂ ਸੀ ਤੜਕੇ ਦੀ, ਪਰ ਮੈਨੂੰ ਇਹ ਮੈਂ ਕਿਹਾ ਚਲ ਸਬਜ਼ੀ ਬਣਾਉਣੀ ਆ ਨਾਲ, ਫਿਰ ਇਹਦੇ ਵਿੱਚ ਵੀ ਤੜਕਾ ਪਾ ਦਿੰਦੀ ਆ। ਮੈਂ ਦਹੀਂ ਤੋਂ ਹੀ, ਸਿਰਕਾ ਵਗੈਰਾ ਜਾਂ ਨਿੰਬੂ ਦਾ ਸੱਤ ਉਹ ਕੁਛ ਨਹੀਂ ਵਰਤਦੀ, ਇਹਦੇ ਤੋਂ ਹੀ ਬਣਾਇਆ ਏ। ਹੁਣ ਥੋੜਾ ਜਿਹਾ ਫਿਰ ਇਹ ਆ ਵੀ ਸਬਜ਼ੀ ਬਣਾ ਦੂੰਗੀ, ਨਾਲੇ ਦਾਲ ਨੂੰ ਤੜਕਾ ਲੱਗ ਜੂਗਾ। ਫਿਰ ਬਣਾਉਂਗੀ ਰੋਟੀ। ਫਤਿਹ ਨੂੰ ਇਹ ਸੀਗਾ, ਕਹਿੰਦਾ ਮੰਮਾ ਚੁੱਲ੍ਹੇ ਤੇ ਹੀ ਬਣਾਇਓ ਰੋਟੀ। ਮੈਨੂੰ ਇਹ ਸੀ ਵੀ ਚੱਲ ਤਿੰਨ ਜਣੇ ਆ ਹਨਾ ਤੁਹਾਨੂੰ। ਕਹਿੰਦਾ ਫਿਰ ਮੰਮਾ ਕੋਲ ਬੈਠ ਕੇ ਰੋਟੀ ਖਾਣ ਦਾ ਸਵਾਦ ਬਹੁਤ ਆਉਂਦਾ ਚੁੱਲ੍ਹੇ ਤੇ। ਮੈਂ ਕਿਹਾ ਚੱਲ ਠੀਕ ਆ।
ਹੁਣ ਬਣਾ ਲਈਏ ਸਬਜ਼ੀ। ਆਟਾ ਗੁੰਨਿਆ ਹੋਇਆ ਜਿਵੇਂ ਤੁਹਾਨੂੰ ਦੱਸਿਆ। ਇਹਦੇ ਵਿੱਚ ਪਨੀਰ ਦੀ ਭੁਰਜੀ 'ਚ ਮੈਂ ਜ਼ਿਆਦਾ ਮਸਾਲੇ ਨਹੀਂ ਪਾਉਂਦੀ ਹੈਗੀ, ਬਸ ਲੂਣ, ਮਿਰਚ, ਹਲਦੀ, ਨਾਲ ਪਾਵਾਂਗੇ ਥੋੜਾ ਜਿਹਾ ਬਸ ਗਰਮ ਮਸਾਲਾ, ਕਿਉਂਕਿ ਇਹਦੇ ਵਿੱਚ ਲਸਣ ਵਗੈਰਾ ਮੈਂ ਪਾਉਂਦੀ ਨਹੀਂ। ਇਹਦੇ ਵਿੱਚ ਮੈਨੂੰ ਲਸਣ ਦਾ ਟੇਸਟ ਵਧੀਆ ਨਹੀਂ ਲੱਗਦਾ। ਚਲੋ ਜੀ, ਹੁਣ ਮੈਂ ਸਬਜ਼ੀ ਬਣਾ ਦਵਾਂ, ਫਿਰ ਬਣਾਉਣੀ ਆ ਫੁਲਕੇ। ਆ ਦੇਖੋ ਜੀ, ਪਨੀਰ ਬਹੁਤ ਸੋਹਣਾ ਬਣ ਗਿਆ। ਮੂਲੀਆਂ ਮੈਂ ਲੈ ਆਈ ਸੀਗੀ, ਉਹ ਧੋ ਕੇ ਰੱਖ ਲਈਆਂ। ਫਿਰ ਇਹਨਾਂ ਨੂੰ ਕੱਦੂਕਸ ਕਰਕੇ ਹੀ ਰੱਖ ਲੂੰਗੀ।
ਅੱਖਾਂ ਬੰਦ ਕਰੋ।
ਮੈਂ ਨਹੀਂ ਕਰਨੀ। ਫੁਕਰਾ ਪੁੱਤ ਦੇਖੋ ਜੀ ਮੇਰਾ।
ਹੁਣ ਚੁੱਕ ਲਓ ਬਸ।
ਆਪੇ ਬਾਹਰ ਕੇ ਅਸੀਂ ਆਪੇ ਚੁਗ ਲੈਂਦੇ ਹੁੰਦੇ ਆ।
ਇੱਕ ਦੋ ਤਿੰਨ
ਪਿੱਛੇ ਦੁੱਧ ਪਿਆ ਮੇਰਾ, ਡੁੱਲ ਜਾਣਾ। ਚਲੋ ਜੀ, ਹੁਣ ਆਪਾਂ ਕੰਮ ਕਾਰ ਕਰ ਲਏ, ਟਾਈਮ ਹੋ ਗਿਆ 8:15 ਦਾ।
ਛੇ, ਇੱਕ ਨੋਟ ਘਾਟੇ ਦਾ।
8:15, 8:15 ਹੋ ਗਏ ਤੇ ਕੰਮ ਕਾਰ ਕਰਕੇ ਹੋ ਗਏ ਫ੍ਰੀ। ਹੁਣ ਦੁੱਧ ਚੱਕ ਲਿਆਈ ਸੀ ਮੈਂ ਇੱਥੇ ਰੂਮ ਦੇ ਵਿੱਚ ਹੀ ਚੱਕ ਲਿਆਉਂਦੇ ਹੁੰਦੇ ਆ ਦੁੱਧ, ਤਾਂ ਕਰਕੇ ਫਿਰ ਸਵੇਰੇ ਉੱਠ ਕੇ ਵੀ ਤੁਹਾਨੂੰ ਪਤਾ ਹੀ ਆ ਨਾ ਵੀ। ਚਲੋ ਜੀ, ਫਿਰ ਹੁਣ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Okay, bye, take care.